ਭਾਜੀ ਬੋਲੀ ਨਾ ਵਿੱਚ ਬੋਲਿਓ ਨਾ ਭਾਜੀ, ਹੁਣ ਬੋਲਿਓ ਨਾ। ਹਾਂਜੀ ਸਰ, ਕੀ ਨਾਂ ਜੀ ਆਪਣਾ?
ਮੇਰਾ ਨਿਸ਼ਾਂਤ ਬਤਰਾ ਜੀ, ਸਾਡੀ ਸ਼ੋਪ ਦਾ ਨਾਮ ਲਾਡੀ ਦੀ ਹੱਟੀ ਆ, ਸਾਡੀ ਮੇਨ ਬਾਜ਼ਾਰ 'ਚ ਦੁਕਾਨ ਆ।
ਹਾਂ ਸਰ, ਕਿੱਥੇ ਦੁਕਾਨ ਹੈ?
ਸਾਡੀ ਬੋਰਡ ਥੱਲੇ ਦੁਕਾਨ ਆ ਜੀ।
ਹਾਂ ਸਰ, ਕੀ ਮਾਮਲਾ ਕੀ ਇੱਕ ਜਿਹੜਾ ਮਤਲਬ ਕਿ?
ਬਾਈ ਇੱਕ ਅਸੀਂ ਆ geeta zaildar ਹੈਗੇ ਪੰਜਾਬੀ ਸਿੰਗਰ, ਅਸੀਂ ਇਹਨਾਂ ਨੂੰ 6 ਮਹੀਨੇ ਪਹਿਲੇ ਇੱਕ ਡਰੈਸ ਵੇਚੀ ਸੀਗੀ, ਜਿਹਦੀ ਕੀਮਤ ਕੋਸਟ 2 ਤੋਂ 3 ਹਜ਼ਾਰ ਸੀਗੀ, ਅਤੇ ਅਸੀਂ ਇਹਨਾਂ ਨੂੰ ਡਰੈਸ ਦਿੱਤੀ ਆ ਜੀ, ਅਤੇ ਇਹ ਉਹ ਡਰੈਸ ਨੂੰ ਹੋਇਆ ਕੁਛ ਵੀ ਨਹੀਂ, ਸਾਡੇ ਕੋਲ ਹੀ ਪਈ ਆ। ਅਤੇ ਇਸ ਡਰੈਸ ਕਰਕੇ ਇਹਨਾਂ ਨੇ ਪਹਿਲੇ ਸਵੇਰੇ ਸਾਡੇ ਪਾਪਾ ਨੂੰ ਪਹਿਲੇ ਇਹਨਾਂ ਨੇ ਗਾਲਾਂ ਕੱਢੀਆਂ ਫੋਨ 'ਤੇ, ਅਤੇ ਉਹਨਾਂ ਨੇ ਕਿਹਾ ਕਿ ਭਾਅ ਜੀ ਜੇ ਤੁਹਾਨੂੰ ਜ਼ਿਆਦਾ ਕੋਈ ਪ੍ਰੋਬਲਮ ਆ ਤਾਂ ਤੁਸੀਂ ਆਪਣੇ ਪੈਸੇ ਰਿਟਰਨ ਲੈ ਲਓ ਜਾਂ ਅਸੀਂ ਤੁਹਾਨੂੰ ਨਵੀਂ ਚੀਜ਼ ਬਣਾ ਕੇ ਦੇ ਦਿੰਦੇ ਹਾਂ। ਭਾਅ ਜੀ ਅੱਜ ਕੱਲ੍ਹ ਕੋਈ ਦੁਕਾਨਦਾਰ 1 ਰੁਪਏ ਚੀਜ਼ ਦੀ ਗਰੰਟੀ ਨਹੀਂ ਦਿੰਦਾ, ਪਰ ਫਿਰ ਵੀ ਅਸੀਂ ਇਹਨਾਂ ਨੂੰ ਰਿਫੰਡ ਕਰਨ ਦੀ ਕਿਹਾ ਕਿ ਰਿਫੰਡ ਕਰ ਲਓ, ਪਰ ਇਹ ਇਹਨਾਂ ਨੂੰ ਲੱਗਾ ਕਿ ਅਸੀਂ ਕਿਤੇ ਰਿਸਪੈਕਟ ਨਾਲ ਬੋਲ ਰਹੇ ਹਾਂ, ਅਤੇ ਭਾਅ ਜੀ ਇਹਨਾਂ ਨੇ ਸਾਨੂੰ ਬਹੁਤ ਗੰਦੀਆਂ ਪਹਿਲਾਂ ਇਹਨਾਂ ਨੇ ਗਾਲਾਂ ਕੱਢੀਆਂ ਫੋਨ ਦੇ ਉੱਤੇ ਪਾਪਾ ਨੂੰ। ਅਤੇ ਫਿਰ ਜਦੋਂ ਇਹਨਾਂ ਨੂੰ ਮੈਂ ਫੋਨ ਕੀਤਾ, ਮੈਂ ਕਿਹਾ ਭਾਅ ਜੀ ਤੁਸੀਂ ਰਿਸਪੈਕਟ ਨਾਲ ਬੋਲੋ ਕਿ ਤੁਸੀਂ ਇੱਦਾਂ ਗਾਲਾਂ ਨਾ ਸਾਨੂੰ ਕੱਢੋ। ਇਹਨਾਂ ਨੇ ਸਾਨੂੰ ਮੂਹਰੇ ਦੇ ਦਿੱਤਾ ਜੀ, ਕਹਿੰਦਾ ਮੈਂ 2 ਘੰਟੇ ਬਾਅਦ ਤੇਰੀ ਦੁਕਾਨ 'ਤੇ ਆਉਂਦਾ ਹਾਂ ਅਤੇ ਤੈਨੂੰ ਮੈਂ ਦੱਸਦਾ ਕਿ ਕਿੱਦਾਂ ਕੁਲਚਾ ਰਿਟਰਨ ਨਹੀਂ ਕਰੀਦਾ ਹੁੰਦਾ। ਅਤੇ ਭਾਈ ਇਹਨਾਂ ਨੇ ਆ ਕੇ ਸਾਨੂੰ ਪਹਿਲਾਂ ਧਮਕੀਆਂ ਦਿੱਤੀਆਂ, ਫਿਰ ਭਾਈ ਇਹ 15 ਤੋਂ 16 ਬੰਦੇ ਆਏ ਆ ਦੁਕਾਨ 'ਤੇ, ਨਾਲ ਇਹਨਾਂ ਦੇ ਬਾਊਂਸਰ ਆਏ ਆ, ਇਹ ਆ ਕੇ ਸਾਡੇ ਮੰਦਰ ਦੇ ਸਾਡੀ ਗੱਦੀ ਆ ਉੱਥੇ ਸ਼ੂਜ਼ ਪਾ ਕੇ ਚੜ੍ਹ ਗਏ ਆ, ਸਾਡੀ ਧਾਰਮਿਕ ਭਾਵਨਾ ਨੂੰ ਵੀ ਇਹਨਾਂ ਨੇ ਠੇਸ ਪਹੁੰਚਾਈ ਆ, ਅਤੇ ਆ ਕੇ ਇਹਨਾਂ ਨੇ ਸਾਡੇ ਪੂਰੇ ਸਟਾਫ ਨਾਲ ਲੜਨ ਦੀ ਕੋਸ਼ਿਸ਼ ਕੀਤੀ, ਧੱਕੇ ਮੁੱਕੇ ਮਾਰਿਆ ਇਹਨਾਂ ਨੇ ਮਾਰਿਆ, ਠੀਕ ਹੈ ਜੀ, ਇਹਨਾਂ ਦੇ ਬਾਊਂਸਰਾਂ ਨੇ, ਅਤੇ ਇਹਨੇ ਵੀ ਨਾਲ ਹੀ ਜਿਹੜੇ ਨਾਲ ਇੱਕ ਦੋ ਇਹਦੇ ਮੇਰੇ ਮੈਨੇਜਰ ਵੀ ਸੀਗੇ, ਉਹ ਵੀ ਨਾਲ ਹੀ ਸੀਗੇ ਜੀ। ਅਤੇ ਇਹਨਾਂ ਨੇ ਆ ਕੇ ਬਹੁਤ ਰਫ ਲੈਂਗੁਏਜ ਗਾਲਾਂ ਕੱਢੀਆਂ ਅਤੇ ਇਹਨਾਂ ਨੇ ਸਾਨੂੰ ਧਮਕੀਆਂ ਦਿੱਤੀਆਂ। ਹੁਣ ਵੀ ਕਹਿੰਦੇ ਕਿ ਬਾਹਰ ਆ ਜੀ, ਤੈਨੂੰ ਦੇਖ ਲਾਂਗੇ ਅਸੀਂ ਸਾਰੇ ਜਾਣੇ।
ਤੇ ਸਰ ਕੋਈ CCTV ਕੈਮਰੇ 'ਚ ਆਏ ਬੰਦੇ?
ਲੇਡੀ ਸਟਾਫ ਸਾਰਾ ਬੈਠਾ।
ਭਾਈ ਇਹਨਾਂ ਦੀ ਪੂਰੀ ਰਿਕਾਰਡਿੰਗ ਸਾਡੇ ਕੋਲ ਆ, ਕਿੱਦਾਂ ਐਂਟਰ ਕੀਤੇ, ਕਿੱਦਾਂ ਇਹ ਆਏ ਆ। ਸਰ ਇਹ ਸਰ ਗੁੰਡੇ ਆ, ਸਿੰਗਰ ਨਹੀਂ ਹੈਗੇ, ਇਹਨੂੰ ਆਪਾਂ ਗੁੰਡਿਆਂ ਦਾ ਨਾਮ ਦੇ ਸਕਦੇ ਹਾਂ। ਪੰਜਾਬੀ ਸਿੰਗਰ ਸਰ ਸਾਡੇ ਤੋਂ ਪੂਰੇ ਪੰਜਾਬ ਦੇ ਆਉਂਦੇ, ਇੰਨੀ ਰਿਸਪੈਕਟ ਨਾਲ ਸਿੰਗਰ ਨੂੰ ਤਾਂ ਸਰ ਉਹਦੇ ਰਿਸਪੈਕਟ ਨਾਲ ਗੱਲ ਕਰਨ ਦੀ ਬਹੁਤ ਆਦਤ ਹੁੰਦੀ ਹੈ ਕਿ ਇੰਨੇ ਰੋਜ਼ ਸਟੇਜ 'ਤੇ ਪ੍ਰੋਗਰਾਮ ਕਰਦੇ ਆ। ਸਰ ਅੱਜ ਦੇ ਇਹਨਾਂ ਨੇ ਕੋਈ ਨਸ਼ਾ ਨੁਸ਼ਾ ਕੀਤਾ ਸੀਗਾ, ਇਹ ਆ ਕੇ ਸਾਰੇ ਜਾਣੇ ਸਾਡੇ 'ਤੇ ਹੱਥੋਂ ਪਾਈ ਪਏ ਆ, ਸਾਡੇ ਲੇਡੀ ਸਟਾਫ ਨੂੰ ਵੀ ਹੱਥੋਂ ਪਾਈ ਪਏ।
ਸਰ, ਕਿੰਨਾ ਕੁ ਨੁਕਸਾਨ ਹੋ ਗਿਆ ਆਪਣਾ?
ਸਰ ਨੁਕਸਾਨ ਇੱਦਾਂ ਨਾ ਸਮਾਨ ਸਮੂਨ ਇਹਨਾਂ ਨੇ ਤੋੜਿਆ ਆ, ਅਤੇ ਇਹਨਾਂ ਨੇ ਸਾਰੀਆਂ ਸਾਨੂੰ ਸਾਰਿਆਂ ਮੇਨ ਤਾਂ ਗੱਲ ਸਰ ਗਾਲਾਂ ਕੱਢੀਆਂ ਲੇਡੀ ਸਟਾਫ ਨੂੰ ਵੀ, ਸਾਨੂੰ ਵੀ, ਕੱਪੜੇ ਵੀ ਪਾੜੇ ਇਹਨਾਂ ਨੇ।
ਕੱਪੜੇ ਤੱਕ ਪਾੜ ਦਿੱਤੇ।
ਇਸ ਮਾਮਲੇ ਨੂੰ ਲੈ ਕੇ ਪੁਲਿਸ ਸ਼ਿਕਾਇਤ ਕੀਤੀ ਸਰ?
ਸਰ ਹਾਂਜੀ, ਇਹਨਾਂ 'ਤੇ ਕਾਰਵਾਈ ਕਰਤੀ ਆ, ਅਗਲੇ ਪ੍ਰੋਸੀਜਰ ਸਾਰੀ ਪੁਲਿਸ ਕਰੂਗੀ ਅਤੇ ਇਹਨਾਂ ਨੂੰ ਪਤਾ ਲੱਗੂਗਾ ਕਿ ਕਿਸ ਦੁਕਾਨਦਾਰ 'ਤੇ ਕਿੱਦਾਂ ਹਮਲਾ ਕਰੀਦਾ ਹੁੰਦਾ।
ਤੇ ਪੁਲਿਸ ਮੌਕੇ 'ਤੇ ਆਈ ਸੀ ਸਰ?
ਹਾਂਜੀ, ਪੁਲਿਸ ਨਹੀਂ ਆਈ, ਸਿਰਫ ਕਾਰਵਾਈ ਕਰ ਰਹੇ ਇਹਨਾਂ 'ਤੇ, ਪੁਲਿਸ ਇਹਨਾਂ ਦੀ ਰਿਪੋਰਟ ਲਿਖਾਈ ਕੰਪਲੀਟ।
ਕੀ ਆਪਾਂ ਮੰਗ ਰੱਖਦੇ ਪ੍ਰਸ਼ਾਸਨ ਕੋਲ?
ਮੰਗ ਰੱਖਦੇ ਆ ਜੀ ਸਰ, ਇੱਦਾਂ ਦਾ ਅੱਜ ਸਾਡੇ 'ਤੇ ਹਮਲਾ ਕੀਤਾ ਦੁਕਾਨਦਾਰ ਸਰ ਸੀਜ਼ਨ ਵਿੱਚ ਕੋਈ ਲੇਟ ਜਾਂਦਾ, ਕੋਈ ਕਿੱਦਾਂ ਜਾਂਦਾ, ਕੋਈ ਸੇਫ ਨਹੀਂ ਹੈਗਾ। ਇਹਨਾਂ ਦੇ ਨਾਲ ਹੋਰ ਵੀ ਲੋਕਾਂ ਨੂੰ ਖੁੱਲ੍ਹ ਮਿਲੂਗੀ ਕਿ ਅਸੀਂ ਇਹਨਾਂ ਨੂੰ ਇੱਦਾਂ ਤੰਗ ਪਰੇਸ਼ਾਨ ਕਰੀਏ, ਆ ਕੇ ਸਾਡੇ ਕੋਲ ਸਾਰੇ ਮਾਫੀ ਮੰਗਣ ਅਤੇ ਪੂਰੇ ਸਟਾਫ ਮੂਹਰੇ ਸਾਡੇ ਨਾਲ ਸਾਰੇ ਕਰਨ ਆ ਕੇ, ਜਿੱਦਾਂ ਇਹਨਾਂ ਨੇ ਬਦਤਮੀਜ਼ੀ ਖਿਲਾਰੀ ਇੱਥੇ ਆ ਕੇ।